ਮਦੂਰੋ ਨੂੰ ਅਗਵਾ ਕਰਨ ਤੋਂ ਬਾਅਦ ਅਮਰੀਕਾ ਨੇ ਮੈਕਸੀਕੋ, ਕੋਲੰਬੀਆ ਅਤੇ ਕਿਊਬਾ ਨੂੰ ਵੀ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਅਮਰੀਕਾ ਅਤੇ ਟਰੰਪ ਦੇ ਮੂੰਹ ਚੋਂ ਨਿਕਲੇ ਸ਼ਬਦ ਹੀ ਦੁਨੀਆ ਦਾ ਨਵਾਂ ਕਾਨੂੰਨ ਨੇ। Venezuela ਦੇ ਕੁਦਰਤੀ ਸਰੋਤਾਂ ਤੇ ਅਮਰੀਕਾ ਦੇ ਕਬਜ਼ੇ ਦੇ ਨਤੀਜੇ ਸਿਰਫ ਲੈਟਿਨ ਅਮਰੀਕਾ ਤੱਕ ਸੀਮਤ ਨਹੀਂ ਰਹਿਣਗੇ। ਇਸ ਤੋਂ ਉਤਸ਼ਾਹਿਤ ਹੋਇਆ ਅਮਰੀਕਾ ਕਿਊਬਾ ਅਤੇ ਇਰਾਨ 'ਚ ਵੀ ਸੱਤਾ ਪਰਿਵਰਤਨ ਦੀ ਕੋਸ਼ਿਸ਼ ਕਰ ਸਕਦਾ ਹੈ। ਅਮਰੀਕਾ ਦੇ ਵਾਰ ਸੈਕਟਰੀ ਏਸ਼ੀਆ 'ਚ ਨਾਟੋ ਫੌਜਾਂ ਉਤਾਰਨ ਦੀਆਂ ਧਮਕੀਆਂ ਪਹਿਲਾਂ ਹੀ ਦੇ ਚੁੱਕੇ ਨੇ। ਇਸ ਸਵਾਲਾਂ ਦਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਅਮਰੀਕਾ Venezuela ਤੇ ਇੰਨੀਆਂ ਪਾਬੰਦੀਆਂ ਲਾ ਰਿਹਾ ਸੀ, ਅਮਰੀਕਾ ਦੇ ਨਾਲ Venezuela ਦਾ ਇੰਨਾ ਟਕਰਾਅ ਆ ਰਿਹਾ ਸੀ, ਤਾਂ ਫਿਰ ਮਦੂਰੋ ਨੇ ਆਪਣੀ ਸੁਰੱਖਿਆ ਦਾ ਪ੍ਰਬੰਧ ਕਿਉਂ ਨਹੀਂ ਕੀਤਾ? ਇਹ ਵੀ ਕਿਹਾ ਜਾ ਰਿਹਾ ਕਿ ਮਦੂਰੋ ਨੇ ਦੇਸ਼ ਦੀ ਅਸਥਿਰਤਾ ਅਤੇ ਤਬਾਹੀ ਤੋਂ ਬਚਣ ਦੇ ਲਈ ਅਮਰੀਕਾ ਦੇ ਅੱਗੇ ਆਤਮ ਸਮਰਪਣ ਕੀਤਾ ਹੋ ਸਕਦਾ ਹੈ। ਇਹ ਵੀ ਸੰਭਵ ਹੈ ਕਿ Venezuela ਦੀ ਸਰਕਾਰ ਅਤੇ ਅਮਰੀਕਾ ਦੇਸ਼ 'ਚ ਸਿਵਲ ਵਾਰ ਅਤੇ ਅਸਥਿਰਤਾ ਦੇ ਹਾਲਾਤ ਤੋਂ ਬਚਣਾ ਚਾਹੁੰਦੇ ਹੋਣ। Venezuela 'ਚ 200 ਟ੍ਰਿਲੀਅਨ ਕਿਊਬਿਕ ਫੁੱਟ ਕੁਦਰਤੀ ਗੈਸ ਦੇ ਭੰਡਾਰ ਨੇ, 300 ਬਿਲੀਅਨ ਬੈਰਲ ਕੱਚਾ ਤੇਲ ਭੰਡਾਰ ਹੈ, 8000 ਟਨ ਤੋਂ ਜ਼ਿਆਦਾ ਸੋਨੇ ਦੇ ਭੰਡਾਰ ਨੇ। ਟਰੰਪ ਪ੍ਰਸ਼ਾਸਨ ਦਾ ਕਹਿਣਾ ਕਿ ਹੁਣ Venezuela ਦੇ ਤੇਲ ਅਤੇ ਕੁਦਰਤੀ ਸਾਧਨਾਂ ਤੇ ਅਮਰੀਕਾ ਦਾ ਕੰਟਰੋਲ ਹੋਏਗਾ। Venezuela ਦੀ ਘਟਨਾ ਨੂੰ ਦੁਨੀਆ ਪੱਧਰ ਤੇ ਅਮਰੀਕੀ ਸਾਮਰਾਜਵਾਦ ਦੀ ਵਾਪਸੀ ਵਜੋਂ ਦੇਖਿਆ ਜਾ ਰਿਹਾ ਹੈ। ਇਸ ਘਟਨਾ ਤੋਂ ਬਾਅਦ ਦੁਨੀਆ ਦੇ ਹੋਰ ਮੁਲਕਾਂ 'ਚ ਅਮਰੀਕਾ ਦੀ ਦਖਲਅੰਦਾਜ਼ੀ ਵਧੇਗੀ। ਦੁਨੀਆ ਪੱਧਰ ਤੇ ਅਮਰੀਕੀ ਦਬਦਬੇ ਨੂੰ ਚੁਣੌਤੀ ਦੇਣ ਵਾਲੇ ਰੂਸ ਅਤੇ ਚੀਨ ਲਈ Venezuela ਦੀ ਘਟਨਾ ਇੱਕ ਵੱਡੀ ਚਿੰਤਾ ਦੀ ਗੱਲ ਹੈ। ਅਜਿਹੀਆਂ ਵੀ ਖਬਰਾਂ ਨੇ ਕਿ ਅਮਰੀਕਾ ਦੀਆਂ ਵੱਡੀਆਂ ਕੰਪਨੀਆਂ ਅਤੇ ਬੈਂਕਰ ਮਾਰਚ 'ਚ Venezuela ਜਾਣਗੇ। ਅਮਰੀਕਾ ਦੀ ਇਸ ਕਾਰਵਾਈ ਨੂੰ ਮੁਨਰੋ ਡਾਕਟਰਾਈਨ ਦੀ ਵਾਪਸੀ ਮੰਨਿਆ ਜਾ ਰਿਹਾ ਹੈ, ਜਿਸ ਨੂੰ ਟਰੰਪ ਦੇ ਨਾਂ ਨਾਲ ਜੋੜ ਕੇ ਡੋਨਰੋ ਡਾਕਟਰਾਈਨ ਕਿਹਾ ਜਾ ਰਿਹਾ ਹੈ। ਅਮਰੀਕਾ ਨੇ Venezuela ਦੀ ਸਖਤ ਸਮੁੰਦਰੀ ਨਾਕਾਬੰਦੀ ਕਰ ਦਿੱਤੀ ਸੀ ਅਤੇ ਤੇਲ ਦੇ ਨਿਰਯਾਤ ਨੂੰ ਠੱਪ ਕਰ ਦਿੱਤਾ ਸੀ। ਅਮਰੀਕਾ ਨੇ ਤੇਲ ਨਾਲ ਲੱਦੇ ਤਿੰਨ ਮਾਲ ਜਹਾਜ਼ਾਂ ਨੂੰ ਵੀ ਆਪਣੇ ਕਬਜ਼ੇ 'ਚ ਲਿਆ ਸੀ। 11 ਅਪ੍ਰੈਲ 2002 ਨੂੰ CIA ਦੇ ਸਮਰਥਨ ਨਾਲ ਕੁਝ ਵੱਡੇ ਫੌਜੀ ਅਧਿਕਾਰੀਆਂ ਨੇ ਤਤਕਾਲੀ ਰਾਸ਼ਟਰਪਤੀ ਹਿਊਗੋ ਸ਼ਾਵੇਜ਼ ਨੂੰ ਵੀ ਅਗਵਾ ਕਰ ਲਿਆ ਸੀ। ਸ਼ਾਵੇਜ਼ ਦੇ ਸਮਰਥਕਾਂ ਨੇ ਰਾਸ਼ਟਰਪਤੀ ਭਵਨ ਘੇਰ ਲਿਆ ਸੀ। ਬੀਤੇ ਸਾਲ 2025 ਚ ਜਨਵਰੀ ਤੋਂ ਜੂਨ ਦੇ ਵਿੱਚ ਡਾਲਰ ਦੇ ਮੁੱਲ 'ਚ ਲਗਭਗ 11% ਦੀ ਗਿਰਾਵਟ ਆਈ ਹੈ। ਸਾਲ 1973 ਤੋਂ ਬਾਅਦ ਡਾਲਰ 'ਚ ਸਭ ਤੋਂ ਵੱਡੀ ਗਿਰਾਵਟ ਦੇਖੀ ਗਈ ਹੈ। ਚੀਨ ਅਤੇ ਰੂਸ ਜਿਹੇ ਕਈ ਮੁਲਕ ਡਾਲਰ ਤੋਂ ਆਪਣੀ ਨਿਰਭਰਤਾ ਘਟਾ ਰਹੇ ਨੇ। ਅਮਰੀਕਾ ਦੀਆਂ ਲਗਾਤਾਰ ਜੰਗਾਂ ਨੇ ਅਮਰੀਕਾ ਅਤੇ ਨਾਟੋ ਦੇਸ਼ਾਂ ਦਾ ਭਲਾ ਵੀ ਨਹੀਂ ਕੀਤਾ। PanjabChintan ਤੇ ਤੁਹਾਡਾ ਸਵਾਗਤ ਹੈ। ਮੈਂ ਹਾਂ ਯਾਦਵਿੰਦਰ ਸਿੰਘ।
ਅੱਜ ਜੀਓਪੋਲਿਟਿਕਸ ਤੇ ਗੱਲ ਕਰਦੇ ਹਾਂ Venezuela ਦੀ। Venezuela ਦੀ ਘਟਨਾ ਨੇ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ ਹੈ। ਮੁਲਕਾਂ ਦੀ ਪ੍ਰਭੂਸੱਤਾ ਦਾ ਕੋਈ ਮਤਲਬ ਹੈ ਜਾਂ ਨਹੀਂ, ਇਹ ਡਿਬੇਟ ਨੇ ਪੂਰੀ ਦੁਨੀਆ 'ਚ ਨਵੇਂ ਸਿਰਿਓਂ ਜਨਮ ਲੈ ਲਿਆ। ਕੀ ਅਮਰੀਕਾ ਦੀ ਧੌਂਸ ਹੀ ਦੁਨੀਆ ਦਾ ਕਾਨੂੰਨ ਹੈ? ਇਸ ਗੱਲ ਤੇ ਦੁਨੀਆ ਭਰ ਦੇ ਜਮਹੂਰੀਅਤ ਪਸੰਦ ਲੋਕ ਚਰਚਾ ਕਰ ਰਹੇ ਨੇ। ਲੋਕਤੰਤਰ, ਪ੍ਰਭੂਸੱਤਾ ਤੇ ਮਨੁੱਖੀ ਅਧਿਕਾਰਾਂ ਦਾ ਕੋਈ ਮਤਲਬ ਹੈ ਜਾਂ ਨਹੀਂ? ਕੀ ਇਹ ਸਮਝੀਏ ਕਿ ਅਮਰੀਕਾ ਅਤੇ ਟਰੰਪ ਦੇ ਮੂੰਹ ਚੋਂ ਨਿਕਲੇ ਸ਼ਬਦ ਹੀ ਦੁਨੀਆ ਦਾ ਨਵਾਂ ਕਾਨੂੰਨ ਨੇ? ਦਰਅਸਲ ਦੁਨੀਆ ਨਵੇਂ ਅਮਰੀਕੀ ਅਥਾਰਟੇਰੀਅਨ ਯੁੱਗ 'ਚ ਪ੍ਰਵੇਸ਼ ਕਰ ਚੁੱਕੀ ਹੈ, ਜਿੱਥੇ ਕੁਦਰਤੀ ਸਾਧਨਾਂ ਅਤੇ ਖਣਿਜ ਪਦਾਰਥਾਂ ਲਈ ਅਮਰੀਕਾ ਕਿਸੇ ਵੀ ਹੱਦ ਤੱਕ ਜਾਏਗਾ। ਅਮਰੀਕਾ ਵੱਲੋਂ Venezuela ਦੇ ਰਾਸ਼ਟਰਪਤੀ ਮਦੂਰੋ ਅਤੇ ਉਹਨਾਂ ਦੀ ਪਤਨੀ ਸਿਲੀਆ ਨੂੰ ਰਾਜਧਾਨੀ ਤੋਂ ਅਗਵਾ ਕਰਨ ਦੇ ਮਾਮਲੇ ਨੇ ਦੁਨੀਆ ਨੂੰ ਹੈਰਾਨ ਕਰ ਦਿੱਤਾ ਹੈ। ਇਹ ਕਾਰਵਾਈ ਕੌਮਾਂਤਰੀ ਨਿਯਮਾਂ ਦੀ ਸ਼ਰੇਆਮ ਉਲੰਘਣਾ ਹੈ। ਸੰਯੁਕਤ ਰਾਸ਼ਟਰ ਦੇ ਜਨਰਲ ਸਕੱਤਰ ਸਮੇਤ ਦੁਨੀਆ ਦੇ ਬਹੁਤ ਸਾਰੇ ਮੁਲਕਾਂ ਨੇ ਇਸ ਗੱਲ ਦੀ ਕਰੜੀ ਆਲੋਚਨਾ ਕੀਤੀ ਹੈ। ਹਾਲਾਂਕਿ ਅਮਰੀਕਾ ਦੇ ਨਜ਼ਦੀਕੀ ਦੇਸ਼ਾਂ ਨੇ Venezuela ਦੀ ਇਸ ਘਟਨਾ ਦਾ ਸਵਾਗਤ ਵੀ ਕੀਤਾ ਤੇ ਅਮਰੀਕਾ ਨੂੰ ਕਿਹਾ ਕਿ ਤੁਸੀਂ ਇਹ ਬਹੁਤ ਵਧੀਆ ਕੀਤਾ। ਅਮਰੀਕੀ ਰਾਸ਼ਟਰਪਤੀ ਟਰੰਪ ਅਤੇ ਉਹਨਾਂ ਦੇ ਪ੍ਰਸ਼ਾਸਨ ਨੇ ਮਦੂਰੋ ਤੇ ਨਸ਼ੀਲੇ ਪਦਾਰਥਾਂ ਤੇ ਕਾਰੋਬਾਰ ਦਾ ਦੋਸ਼ ਲਗਾਇਆ ਤੇ ਇਸ ਲਈ ਉਹਨਾਂ ਤੇ ਨਿਊਯਾਰਕ ਦੀ ਅਦਾਲਤ 'ਚ ਮੁਕੱਦਮਾ ਚੱਲੇਗਾ। ਪਰ ਟਰੰਪ ਅਤੇ ਉਹਨਾਂ ਦਾ ਪ੍ਰਸ਼ਾਸਨ ਅਸਲੀ ਮਕਸਦ ਨੂੰ ਵੀ ਲੁਕੋ ਨਹੀਂ ਰਿਹਾਗਾ। ਟਰੰਪ ਪ੍ਰਸ਼ਾਸਨ ਦਾ ਕਹਿਣਾ ਕਿ ਹੁਣ Venezuela ਦੇ ਤੇਲ ਅਤੇ ਕੁਦਰਤੀ ਸਾਧਨਾਂ ਤੇ ਅਮਰੀਕਾ ਦਾ ਕੰਟਰੋਲ ਹੋਏਗਾ। ਕੁਦਰਤੀ ਸਾਧਨਾਂ ਦੇ ਮਾਮਲੇ 'ਚ Venezuela ਦੁਨੀਆ ਦੇ ਖੁਸ਼ਹਾਲ ਦੇਸ਼ਾਂ 'ਚੋਂ ਇੱਕ ਮੰਨਿਆ ਜਾਂਦਾ ਹੈ। Venezuela 'ਚ 200 ਟ੍ਰਿਲੀਅਨ ਕਿਊਬਿਕ ਫੁੱਟ ਕੁਦਰਤੀ ਗੈਸ ਦੇ ਭੰਡਾਰ ਨੇ, 300 ਬਿਲੀਅਨ ਬੈਰਲ ਕੱਚਾ ਤੇਲ ਭੰਡਾਰ ਹੈ, 4 ਬਿਲੀਅਨ ਟਨ ਲੋਹੇ ਦੇ ਭੰਡਾਰ ਨੇ, 8000 ਟਨ ਤੋਂ ਜ਼ਿਆਦਾ ਸੋਨੇ ਦੇ ਭੰਡਾਰ ਨੇ, 500 ਮਿਲੀਅਨ ਟਨ ਤੋਂ ਜ਼ਿਆਦਾ ਕੋਲੇ ਦੇ ਭੰਡਾਰ ਨੇ। ਇਸ ਤੋਂ ਇਲਾਵਾ ਉੱਥੇ ਹੋਰ ਬਹੁਤ ਸਾਰੇ ਖਣਿਜ ਪਦਾਰਥ ਤੇ ਕੁਦਰਤੀ ਭੰਡਾਰ ਨੇ। ਮਦੂਰੋ ਰਾਸ਼ਟਰਪਤੀ ਹਿਊਗੋ ਸ਼ਾਵੇਜ਼ ਦੇ ਕਾਰਜਕਾਲ ਦੌਰਾਨ ਹੀ ਯੂਨਾਈਟਿਡ ਸੋਸ਼ਲਿਸਟ ਪਾਰਟੀ ਦੇ ਲੀਡਰ ਵਜੋਂ ਉੱਭਰੇ ਸੀ। ਸ਼ਾਵੇਜ਼ ਦੀ ਮੌਤ ਤੋਂ ਬਾਅਦ 2013 ਚ ਮਦੂਰੋ ਰਾਸ਼ਟਰਪਤੀ ਬਣੇ। ਉਹ ਪਹਿਲਾਂ ਇੱਕ ਬੱਸ ਡਰਾਈਵਰ ਤੇ ਟ੍ਰੇਡ ਯੂਨੀਅਨ ਦੇ ਕਾਰਕੁਨ ਸੀ। ਹਾਲ ਹੀ ਵਿੱਚ ਜਾਰੀ ਆਪਣੀ ਸੁਰੱਖਿਆ ਰਿਪੋਰਟ 'ਚ ਟਰੰਪ ਪ੍ਰਸ਼ਾਸਨ ਨੇ ਸਾਫ਼ ਤੌਰ ਤੇ ਲਿਖਿਆ ਕਿ ਉਹਨਾਂ ਦੀ ਤਰਜੀਹ ਹੁਣ ਉੱਤਰੀ ਅਤੇ ਦੱਖਣੀ ਅਮਰੀਕਾ, ਕੈਰੇਬੀਅਨ ਇਲਾਕੇ ਅਤੇ ਹਿੰਦ ਪ੍ਰਸ਼ਾਂਤ ਸਾਗਰ ਦੇ ਖੇਤਰ ਹੋਣਗੇ। ਇਹ ਰਿਪੋਰਟ ਦੇ ਜਾਰੀ ਹੋਣ ਦੇ ਨਾਲ ਹੀ ਅਮਰੀਕਾ ਨੇ Venezuela ਦੀ ਸਖਤ ਸਮੁੰਦਰੀ ਨਾਕਾਬੰਦੀ ਕਰ ਦਿੱਤੀ ਸੀ ਅਤੇ ਤੇਲ ਦੇ ਨਿਰਯਾਤ ਨੂੰ ਠੱਪ ਕਰ ਦਿੱਤਾ ਸੀ। ਅਮਰੀਕਾ ਨੇ ਤੇਲ ਨਾਲ ਲੱਦੇ ਤਿੰਨ ਮਾਲ ਜਹਾਜ਼ਾਂ ਨੂੰ ਵੀ ਆਪਣੇ ਕਬਜ਼ੇ 'ਚ ਲਿਆ ਸੀ। ਮਦੂਰੋ ਸਰਕਾਰ ਨੇ ਸੰਕਟ ਦੀ ਘੜੀ 'ਚ ਅਮਰੀਕੀ ਸਰਕਾਰ ਨਾਲ ਗੱਲਬਾਤ ਕਰਕੇ ਕਾਰੋਬਾਰੀ ਰਿਸ਼ਤੇ ਵਧਾਉਣ ਦਾ ਆਫਰ ਦਿੱਤਾ ਸੀ। ਮਦੂਰੋ ਦੀ ਗ੍ਰਿਫਤਾਰੀ ਤੇ ਸਵਾਲਾਂ ਦਾ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਦੋਂ ਅਮਰੀਕਾ Venezuela ਤੇ ਇੰਨੀਆਂ ਪਾਬੰਦੀਆਂ ਲਾ ਰਿਹਾ ਸੀ, ਅਮਰੀਕਾ ਦੇ ਨਾਲ Venezuela ਦਾ ਇੰਨਾ ਟਕਰਾਅ ਆ ਰਿਹਾ ਸੀ, ਤਾਂ ਫਿਰ ਮਦੂਰੋ ਨੇ ਆਪਣੀ ਸੁਰੱਖਿਆ ਦਾ ਪ੍ਰਬੰਧ ਕਿਉਂ ਨਹੀਂ ਕੀਤਾ? ਜਿਸ ਤਰ੍ਹਾਂ ਬਿਨਾਂ ਕਿਸੇ ਵਿਰੋਧ ਅਤੇ ਟਕਰਾਅ ਤੋਂ ਮਦੂਰੋ ਅਤੇ ਉਹਨਾਂ ਦੀ ਪਤਨੀ ਨੂੰ ਅਮਰੀਕਾ ਵੱਲੋਂ ਹਿਰਾਸਤ 'ਚ ਲਿਆ ਗਿਆ, ਉਸ ਨੂੰ ਦੇਖਦੇ ਹੋਏ ਇਹ ਵੀ ਕਿਹਾ ਜਾ ਰਿਹਾ ਕਿ ਮਦੂਰੋ ਨੇ ਦੇਸ਼ ਦੀ ਅਸਥਿਰਤਾ ਅਤੇ ਤਬਾਹੀ ਤੋਂ ਬਚਣ ਦੇ ਲਈ ਅਮਰੀਕਾ ਦੇ ਅੱਗੇ ਆਤਮ ਸਮਰਪਣ ਕੀਤਾ ਹੋ ਸਕਦਾ ਹੈ। ਕੁਝ ਲੋਕਾਂ ਨੇ ਤਾਂ ਇੱਥੋਂ ਤੱਕ ਦਾਅਵਾ ਕੀਤਾ ਹੈ ਕਿ ਮਦੂਰੋ ਅਤੇ ਉਹਨਾਂ ਦੇ ਮੰਤਰੀਆਂ ਤੇ ਨਾਲ ਉਹਨਾਂ ਦੇ ਫੌਜ ਦੇ ਵੱਡੇ ਅਧਿਕਾਰੀਆਂ ਨੇ ਅਮਰੀਕੀ ਸਰਕਾਰ ਨਾਲ ਸਮਝੌਤਾ ਕੀਤਾ ਹੈ। ਟਰੰਪ ਨੇ Venezuela ਦੇ ਉਪ ਰਾਸ਼ਟਰਪਤੀ ਡੇਲਸੀ ਰੋਡਰਿਗਜ਼ ਨਾਲ ਮਿਲ ਕੇ ਕੰਮ ਕਰਨ ਦਾ ਐਲਾਨ ਵੀ ਕੀਤਾ ਹੈ। Venezuela ਦੀ ਸਰਵਉੱਚ ਅਦਾਲਤ ਦੇ ਆਦੇਸ਼ ਤੋਂ ਬਾਅਦ ਡੇਲਸੀ ਰੋਡਰਿਗਜ਼ ਨੇ ਕਾਰਜਕਾਰੀ ਰਾਸ਼ਟਰਪਤੀ ਦਾ ਅਹੁਦਾ ਸੰਭਾਲਿਆ। ਡੇਲਸੀ ਨੇ ਅਹੁਦਾ ਸੰਭਾਲਣ ਤੋਂ ਬਾਅਦ ਇਹ ਵੀ ਕਿਹਾ ਕਿ ਦੇਸ਼ ਦੇ ਰਾਸ਼ਟਰਪਤੀ ਸਿਰਫ ਇੱਕ ਹੀ ਨੇ ਤੇ ਉਹ ਮਦੂਰੋ ਨੇ। Venezuela ਦੀ ਸਰਕਾਰ ਅਤੇ ਅਮਰੀਕਾ ਦਾ ਸਮਝੌਤਾ ਹੋਣ ਦੀ ਗੱਲ ਇਸ ਕਰਕੇ ਵੀ ਕਹੀ ਜਾ ਰਹੀ ਹੈ ਕਿਉਂਕਿ ਟਰੰਪ ਨੇ ਉੱਥੋਂ ਦੀ ਵਿਰੋਧੀ ਧਿਰ ਦੇ ਆਗੂ ਮਚਾਦੋ ਬਾਰੇ ਇਹ ਵੀ ਕਿਹਾ ਕਿ ਉਹਨਾਂ ਨੂੰ ਲੋਕਾਂ ਦਾ ਕੋਈ ਸਮਰਥਨ ਹਾਸਲ ਨਹੀਂ ਹੈ, ਨਾ ਹੀ ਉਹਨਾਂ ਦਾ ਲੋਕਾਂ 'ਚ ਕੋਈ ਸਨਮਾਨ ਹੈ। ਇਹ ਵੀ ਸੰਭਵ ਹੈ ਕਿ Venezuela ਦੀ ਸਰਕਾਰ ਅਤੇ ਅਮਰੀਕਾ ਦੇਸ਼ 'ਚ ਸਿਵਲ ਵਾਰ ਅਤੇ ਅਸਥਿਰਤਾ ਦੇ ਹਾਲਾਤ ਤੋਂ ਬਚਣਾ ਚਾਹੁੰਦੇ ਹੋਣ। ਕੁਦਰਤੀ ਸਰੋਤਾਂ ਤੇ ਅਮਰੀਕਾ ਦੇ ਕੰਟਰੋਲ ਲਈ ਇਹ ਜ਼ਰੂਰੀ ਵੀ ਹੈ। ਜ਼ਿਕਰਯੋਗ ਹੈ ਕਿ 11 ਅਪ੍ਰੈਲ 2002 ਨੂੰ CIA ਦੇ ਸਮਰਥਨ ਨਾਲ ਕੁਝ ਵੱਡੇ ਫੌਜੀ ਅਧਿਕਾਰੀਆਂ ਨੇ ਤਤਕਾਲੀ ਰਾਸ਼ਟਰਪਤੀ ਹਿਊਗੋ ਸ਼ਵੇਜ਼ ਨੂੰ ਵੀ ਅਗਵਾ ਕਰ ਲਿਆ ਸੀ। ਉਸੇ ਦਿਨ ਹੀ ਵਿਰੋਧੀ ਦਲਾਂ ਨੇ Venezuela 'ਚ ਵੱਡੀ ਰੈਲੀ ਰੱਖੀ ਸੀ। ਦੂਜੇ ਪਾਸੇ ਇੱਕ ਪ੍ਰਾਈਵੇਟ ਚੈਨਲ ਵੀ ਤਤਕਾਲੀ ਰਾਸ਼ਟਰਪਤੀ ਹਿਊਗੋ ਸ਼ਵੇਜ਼ ਖਿਲਾਫ ਮੁਹਿੰਮ ਛੇੜੀ ਬੈਠਾ ਸੀ। ਸ਼ਾਵੇਜ਼ ਦੇ ਅਗਵਾ ਹੋਣ ਤੋਂ ਬਾਅਦ ਵਿਰੋਧੀ ਦਲਾਂ ਨੇ ਰਾਸ਼ਟਰਪਤੀ ਭਵਨ ਜਾ ਕੇ ਅਸਥਾਈ ਸਰਕਾਰ ਦਾ ਐਲਾਨ ਵੀ ਕਰ ਦਿੱਤਾ ਸੀ। ਤਖਤਾ ਪਲਟ ਦੀ ਖਬਰ ਸੁਣ ਕੇ ਸ਼ਾਵੇਜ਼ ਦੇ ਸਮਰਥਕਾਂ ਨੇ ਰਾਸ਼ਟਰਪਤੀ ਭਵਨ ਘੇਰ ਲਿਆ ਸੀ। ਉਹਨਾਂ ਦੇ ਸਮਰਥਕਾਂ 'ਚ ਬਹੁਤ ਵੱਡੇ ਪੱਧਰ ਤੇ ਗਰੀਬਾਂ ਦੀਆਂ ਬਸਤੀਆਂ 'ਚੋਂ ਆਏ ਲੋਕ ਸੀ। ਇਸ ਤੋਂ ਬਾਅਦ ਫੌਜ ਅਤੇ ਪੁਲਿਸ ਦੇ ਵੱਡੇ ਹਿੱਸੇ ਨੇ ਤਖਤਾ ਪਲਟ 'ਚ ਸਾਥ ਦੇਣ ਤੋਂ ਇਨਕਾਰ ਕਰ ਦਿੱਤਾ। ਨਤੀਜਾ ਇਹ ਹੋਇਆ ਕਿ 47 ਘੰਟਿਆਂ ਬਾਅਦ ਹੀ ਸ਼ਾਵੇਜ਼ ਦੀ ਰਾਸ਼ਟਰਪਤੀ ਭਵਨ 'ਚ ਵਾਪਸੀ ਹੋ ਗਈ, ਯਾਨੀ ਉਹ ਮੁੜ ਰਾਸ਼ਟਰਪਤੀ ਬਣ ਗਏ। ਪਰ ਇਸ ਵਾਰ ਅਮਰੀਕਾ ਇਹ ਜੋਖਮ ਨਹੀਂ ਉਠਾਉਣਾ ਚਾਹੁੰਦਾ ਸੀ। ਅਜਿਹੀਆਂ ਵੀ ਖਬਰਾਂ ਨੇ ਕਿ ਅਮਰੀਕਾ ਦੀਆਂ ਵੱਡੀਆਂ ਕੰਪਨੀਆਂ ਅਤੇ ਬੈਂਕਰ ਮਾਰਚ 'ਚ Venezuela ਜਾਣਗੇ। ਉਹ ਕੁਦਰਤੀ ਸਰੋਤਾਂ ਤੇ ਇਨਫਰਾਸਟ੍ਰਕਚਰ ਦੇ ਹਾਲਾਤ ਦਾ ਜਾਇਜ਼ਾ ਲੈਣਗੇ। ਅਮਰੀਕਾ ਦੀ ਇਸ ਕਾਰਵਾਈ ਨੂੰ ਮੁਨਰੋ ਡਾਕਟਰਾਈਨ ਦੀ ਵਾਪਸੀ ਮੰਨਿਆ ਜਾ ਰਿਹਾ ਹੈ, ਜਿਸ ਨੂੰ ਟਰੰਪ ਦੇ ਨਾਂ ਨਾਲ ਜੋੜ ਕੇ ਡੋਨਰੋ ਡਾਕਟਰਾਈਨ ਕਿਹਾ ਜਾ ਰਿਹਾ ਹੈ। ਮੁਨਰੋ ਡਾਕਟਰਾਈਨ ਦਾ ਸਿਧਾਂਤ ਅਮਰੀਕਾ ਦੇ ਤਤਕਾਲੀ ਰਾਸ਼ਟਰਪਤੀ ਜੇਮਸ ਮੁਨਰੋ ਨੇ ਦਸੰਬਰ 1823 ਚ ਦਿੱਤਾ ਸੀ, ਜਿਸ 'ਚ ਵੈਸਟਰਨ ਹੈਮਸਫੇਅਰ ਯਾਨੀ ਉੱਤਰੀ ਅਮਰੀਕਾ, ਦੱਖਣੀ ਅਮਰੀਕਾ ਅਤੇ ਕੈਰੇਬੀਅਨ ਖੇਤਰਾਂ ਵਿੱਚ ਯੂਰਪੀ ਬਸਤੀਵਾਦ ਦਾ ਵਿਰੋਧ ਕੀਤਾ ਗਿਆ ਸੀ। ਮੁਨਰੋ ਡਾਕਟਰਾਈਨ 'ਚ ਕਿਹਾ ਗਿਆ ਸੀ ਕਿ ਇਸ ਖੇਤਰ 'ਚ ਕਿਸੇ ਵੀ ਰਾਜਨੀਤਿਕ ਦਖਲਅੰਦਾਜ਼ੀ ਨੂੰ ਅਮਰੀਕਾ ਦੇ ਖਿਲਾਫ ਹਮਲਾਵਰ ਕਾਰਵਾਈ ਮੰਨਿਆ ਜਾਏਗਾ, ਜੋ ਉਹਨਾਂ ਦਿਨਾਂ 'ਚ ਯੂਰਪ ਕਰ ਰਿਹਾ ਸੀ। ਇਹ ਸਿਧਾਂਤ 20ਵੀਂ ਸਦੀ 'ਚ ਅਮਰੀਕਾ ਦੀ ਰਣਨੀਤੀ ਦਾ ਆਧਾਰ ਰਿਹਾ ਸੀ। ਇਸ ਸਿਧਾਂਤ ਦੇ ਆਧਾਰ ਤੇ ਲੈਟਿਨ ਅਮਰੀਕਾ 'ਚ ਅਮਰੀਕਾ ਵੱਲੋਂ ਲਗਾਤਾਰ ਤਖਤਾ ਪਲਟ ਕਰਵਾਏ ਗਏ। ਇਸ ਤੋਂ ਇਲਾਵਾ ਆਰਥਿਕ ਪਾਬੰਦੀਆਂ, ਹਮਲਿਆਂ ਅਤੇ ਕਬਜ਼ੇ ਦੀਆਂ ਉਦਾਹਰਨਾਂ ਨੇ। ਮਦੂਰੋ ਨੂੰ ਅਗਵਾ ਕਰਨ ਤੋਂ ਬਾਅਦ ਅਮਰੀਕਾ ਨੇ ਮੈਕਸੀਕੋ, ਕੋਲੰਬੀਆ ਅਤੇ ਕਿਊਬਾ ਨੂੰ ਵੀ ਸਿੱਧੀ ਚੇਤਾਵਨੀ ਦਿੱਤੀ ਹੈ। Venezuela ਦੀ ਤਰ੍ਹਾਂ ਕਿਊਬਾ ਵੀ ਅਮਰੀਕਾ ਦੀਆਂ ਸਖਤ ਆਰਥਿਕ ਅਤੇ ਹੋਰ ਪਾਬੰਦੀਆਂ ਦਾ ਸ਼ਿਕਾਰ ਹੈ। ਇਹਨਾਂ ਦੇਸ਼ਾਂ ਨੇ Venezuela ਤੇ ਹਮਲੇ ਅਤੇ ਰਾਸ਼ਟਰਪਤੀ ਮਦੂਰੋ ਨੂੰ ਅਗਵਾ ਕਰਨ ਦੀ ਸਖਤ ਨਿੰਦਿਆ ਕੀਤੀ ਹੈ। Venezuela ਦੇ ਕੁਦਰਤੀ ਸਰੋਤਾਂ ਤੇ ਅਮਰੀਕਾ ਦੇ ਕਬਜ਼ੇ ਦੇ ਨਤੀਜੇ ਸਿਰਫ ਲੈਟਿਨ ਅਮਰੀਕਾ ਤੱਕ ਸੀਮਤ ਨਹੀਂ ਰਹਿਣਗੇ। ਇਸ ਤੋਂ ਉਤਸ਼ਾਹਿਤ ਹੋਇਆ ਅਮਰੀਕਾ ਕਿਊਬਾ ਅਤੇ ਇਰਾਨ 'ਚ ਵੀ ਸੱਤਾ ਪਰਿਵਰਤਨ ਦੀ ਕੋਸ਼ਿਸ਼ ਕਰ ਸਕਦਾ ਹੈ। ਹੁਣ ਤੱਕ ਤੇਲ ਅਤੇ ਗੈਸ ਦੇ ਬਾਜ਼ਾਰ 'ਚ ਸਾਊਦੀ ਅਰਬ ਅਤੇ ਰੂਸ ਜਿਹੇ ਦੇਸ਼ਾਂ ਦਾ ਪ੍ਰਭਾਵ ਹੈ, ਪਰ ਹੁਣ ਅਮਰੀਕਾ ਇਸ ਬਾਜ਼ਾਰ 'ਚ ਫੈਸਲਾਕੁਨ ਭੂਮਿਕਾ ਨਿਭਾਏਗਾ, ਕਿਉਂਕਿ ਉਸ ਕੋਲ ਬਹੁਤ ਵੱਡੇ ਪੱਧਰ ਤੇ Venezuela ਦਾ ਤੇਲ ਆ ਜਾਏਗਾ। ਇਹ ਅਮਰੀਕਾ ਦੇ ਡਾਲਰ ਲਈ ਵੀ ਇੱਕ ਸੰਜੀਵਨੀ ਮਿਲਣ ਜਿਹਾ ਕੰਮ ਕਰੇਗਾ। ਜ਼ਿਕਰਯੋਗ ਹੈ ਕਿ ਮਦੂਰੋ ਨੇ 2018 ਤੋਂ ਹੀ ਡਾਲਰ ਨੂੰ ਨਕਾਰ ਦਿੱਤਾ ਸੀ ਤੇ ਉਸ ਦੀ ਜਗ੍ਹਾ ਯੂਰੋ ਅਤੇ ਯੁਆਨ ਦੀ ਜ਼ਿਆਦਾ ਤੋਂ ਜ਼ਿਆਦਾ ਵਰਤੋਂ ਕਰਨੀ ਸ਼ੁਰੂ ਕਰ ਦਿੱਤੀ ਸੀ। ਉਹ ਵਾਰ-ਵਾਰ ਕਹਿੰਦੇ ਸੀ ਕਿ Venezuela ਦੀ ਇਕਨੋਮੀ ਦੇ ਆਯਾਤ ਨਿਰਯਾਤ ਚੋਂ ਡਾਲਰ ਨੂੰ ਬਾਹਰ ਕਰ ਦੇਣਗੇ। ਬੀਤੇ ਸਾਲ 2025 ਚ ਜਨਵਰੀ ਤੋਂ ਜੂਨ ਦੇ ਵਿੱਚ ਡਾਲਰ ਦੇ ਮੁੱਲ 'ਚ ਲਗਭਗ 11% ਦੀ ਗਿਰਾਵਟ ਆਈ ਹੈ। ਸਾਲ ਦੀ ਦੂਸਰੀ ਛਮਾਹੀ 'ਚ ਵੀ ਡਾਲਰ ਡਾਊਨ ਰਿਹਾ। ਸਾਲ 1973 ਤੋਂ ਬਾਅਦ ਡਾਲਰ 'ਚ ਸਭ ਤੋਂ ਵੱਡੀ ਗਿਰਾਵਟ ਦੇਖੀ ਗਈ ਹੈ। ਅਮਰੀਕਾ ਦਾ ਕਰਜ਼ 36 ਟ੍ਰਿਲੀਅਨ ਡਾਲਰ ਹੋ ਚੁੱਕਿਆ ਹੈ। ਚੀਨ ਅਤੇ ਰੂਸ ਜਿਹੇ ਕਈ ਮੁਲਕ ਡਾਲਰ ਤੋਂ ਆਪਣੀ ਨਿਰਭਰਤਾ ਘਟਾ ਰਹੇ ਨੇ। ਅਫਰੀਕਾ ਅਤੇ ਲੈਟਿਨ ਅਮਰੀਕਾ ਦੇ ਬਹੁਤ ਸਾਰੇ ਦੇਸ਼ ਆਪਣੇ ਕਰਜ਼ ਨੂੰ ਡਾਲਰ ਦੀ ਥਾਂ ਯੂਰੋ ਜਾਂ ਯੁਆਨ 'ਚ ਬਦਲ ਰਹੇ ਨੇ। Venezuela ਦੇ ਕੁਦਰਤੀ ਸਰੋਤ ਅਮਰੀਕੀ ਡਾਲਰ ਤੇ ਦਬਾਅ ਨੂੰ ਖਤਮ ਕਰਨ ਦੀ ਸਮਰੱਥਾ ਰੱਖਦੇ ਨੇ, ਕਿਉਂਕਿ ਬਹੁਤ ਵੱਡੇ ਪੱਧਰ ਤੇ ਖਣਿਜ ਪਦਾਰਥ Venezuela 'ਚ ਨੇ। Venezuela ਤੇ ਅਮਰੀਕੀ ਕੰਟਰੋਲ ਲੈਟਿਨ ਅਮਰੀਕਾ ਦੀ ਖੱਬੇ ਪੱਖੀ ਰਾਜਨੀਤੀ ਲਈ ਬਹੁਤ ਵੱਡਾ ਝਟਕਾ ਹੈ। ਹਾਲ ਹੀ ਵਿੱਚ ਹੋਈਆਂ ਬਹੁਤ ਸਾਰੀਆਂ ਚੋਣਾਂ ਦੇ ਅੰਦਰ ਸਮਾਜਵਾਦੀ ਖੇਮੇ ਨੂੰ ਪਹਿਲਾਂ ਹੀ ਹਾਰ ਦਾ ਸਾਹਮਣਾ ਕਰਨਾ ਪਿਆ। ਜੇ ਇਤਿਹਾਸ ਨੂੰ ਦੇਖੀਏ ਤਾਂ ਇਤਿਹਾਸਕ ਤੌਰ ਤੇ ਲੈਟਿਨ ਅਮਰੀਕਾ 'ਚ ਲੈਫਟ ਦੀ ਬਹੁਤ ਵੱਡੀ ਮੌਜੂਦਗੀ ਰਹੀ ਹੈ। ਖੱਬੇ ਪੱਖੀ ਸਿਆਸਤ ਦੀ ਬਹੁਤ ਵੱਡੀ ਧਿਰ ਪੂਰੇ ਲੈਟਿਨ ਅਮਰੀਕਾ ਦੇ ਮੁਲਕਾਂ 'ਚ ਰਹੀ ਹੈ, ਚਾਹੇ ਉਹ ਅਰਜਨਟੀਨਾ ਹੋਵੇ, ਬੋਲੀਵੀਆ ਹੋਵੇ, ਪੈਰੂ ਹੋਵੇ ਜਾਂ ਚਿੱਲੀ। ਨਾਲ ਹੀ ਇੱਥੋਂ ਦੇ ਖੱਬੇ ਪੱਖੀ ਮੁਲਕਾਂ ਅਤੇ ਖੱਬੇ ਪੱਖੀ ਸਿਆਸਤਦਾਨਾਂ ਨੂੰ ਸੱਜੇ ਪੱਖੀ ਸਰਕਾਰਾਂ ਦਾ ਵੱਡੇ ਪੱਧਰ ਤੇ ਜ਼ੁਲਮ ਝੱਲਣਾ ਪਿਆ, ਪਾਬੰਦੀਆਂ ਝੱਲਣੀਆਂ ਪਈਆਂ ਤੇ ਅਮਰੀਕਾ ਨੇ ਇਹ ਪਾਬੰਦੀਆਂ ਬਾਰ-ਬਾਰ ਲਾਈਆਂ ਨੇ, ਬਾਰ-ਬਾਰ ਇਹਨਾਂ ਲੋਕਾਂ ਤੇ ਜ਼ਬਰ ਅਤੇ ਜ਼ੁਲਮ ਢਾਹੇ ਨੇ। Venezuela ਦੀ ਘਟਨਾ ਨੂੰ ਦੁਨੀਆ ਪੱਧਰ ਤੇ ਅਮਰੀਕੀ ਸਾਮਰਾਜਵਾਦ ਦੀ ਵਾਪਸੀ ਵਜੋਂ ਦੇਖਿਆ ਜਾ ਰਿਹਾ ਹੈ, ਜੋ ਪਿਛਲੇ ਸਾਲਾਂ 'ਚ ਕੁਝ ਕਮਜ਼ੋਰ ਪੈ ਗਿਆ ਸੀ। ਇਸ ਘਟਨਾ ਤੋਂ ਬਾਅਦ ਦੁਨੀਆ ਦੇ ਹੋਰ ਮੁਲਕਾਂ 'ਚ ਅਮਰੀਕਾ ਦੀ ਦਖਲਅੰਦਾਜ਼ੀ ਵਧੇਗੀ। ਜੇ ਗੱਲ ਦੇਖਣੀ ਹੋਵੇ ਤਾਂ ਇਸ ਦੀ ਸਭ ਤੋਂ ਵੱਡੀ ਉਦਾਹਰਨ ਗਾਜ਼ਾ ਹੈ, ਜਿੱਥੇ ਵੰਡ ਤੋਂ ਬਾਅਦ ਲੋਕਾਂ ਨੂੰ ਹਟਾ ਕੇ ਰੀਅਲ ਅਸਟੇਟ ਖੜਾ ਕੀਤਾ ਜਾ ਰਿਹਾ ਹੈ। ਉਤਸ਼ਾਹਿਤ ਇਜ਼ਰਾਈਲ ਵੈਸਟ ਬੈਂਕ 'ਚ ਨਵੀਆਂ ਬਸਤੀਆਂ ਵਸਾ ਰਿਹਾ ਹੈ। ਇਸੇ ਲੜੀ 'ਚ ਹੀ ਤਾਇਵਾਨ ਨੂੰ ਵੀ ਰੱਖਿਆ ਜਾਣਾ ਚਾਹੀਦਾ ਹੈ, ਜਿਸ ਨੂੰ ਹਾਲ ਹੀ ਵਿੱਚ ਅਮਰੀਕਾ ਨੇ ਅਰਬਾਂ ਡਾਲਰ ਦੇ ਹਥਿਆਰ ਵੇਚੇ ਨੇ। ਦੂਜੇ ਪਾਸੇ ਅਮਰੀਕਾ ਦੇ ਵਾਰ ਸੈਕਟਰੀ ਏਸ਼ੀਆ 'ਚ ਨਾਟੋ ਫੌਜਾਂ ਉਤਾਰਨ ਦੀਆਂ ਧਮਕੀਆਂ ਪਹਿਲਾਂ ਹੀ ਦੇ ਚੁੱਕੇ ਨੇ। ਪਾਕਿਸਤਾਨ ਨੂੰ ਫਿਰ ਤੋਂ ਅਮਰੀਕਾ ਦਾ ਪੂਰਾ ਸਾਥ ਮਿਲ ਰਿਹਾ ਹੈ, ਕਿਉਂਕਿ ਇਸ ਜ਼ਰੀਏ ਅਮਰੀਕਾ ਏਸ਼ੀਆ 'ਚ ਜੀਓਪੋਲਿਟਿਕਸ ਨੂੰ ਕੰਟਰੋਲ ਕਰਨਾ ਚਾਹੁੰਦਾ ਹੈ। ਦੁਨੀਆ ਪੱਧਰ ਤੇ ਅਮਰੀਕੀ ਦਬਦਬੇ ਨੂੰ ਚੁਣੌਤੀ ਦੇਣ ਵਾਲੇ ਰੂਸ ਅਤੇ ਚੀਨ ਲਈ Venezuela ਦੀ ਘਟਨਾ ਇੱਕ ਵੱਡੀ ਚਿੰਤਾ ਦੀ ਗੱਲ ਹੈ। ਸੀਰੀਆ 'ਚ ਸੱਤਾ ਪਰਿਵਰਤਨ ਅਤੇ ਈਰਾਨ ਦੇ ਕਮਜ਼ੋਰ ਹੋਣ ਨਾਲ ਪੱਛਮੀ ਏਸ਼ੀਆ 'ਚ ਪਹਿਲਾਂ ਹੀ ਰੂਸ ਦਾ ਪ੍ਰਭਾਵ ਘਟ ਚੁੱਕਿਆ ਹੈ। ਹੁਣ Venezuela ਦੀ ਘਟਨਾ ਤੋਂ ਬਾਅਦ ਤੇਲ ਬਾਜ਼ਾਰ 'ਚ ਵੀ ਰੂਸ ਦੀ ਅਹਿਮੀਅਤ ਘਟੇਗੀ। ਇਸ ਘਟਨਾ ਦੇ ਨਾਲ ਰੂਸ ਅਤੇ ਚੀਨ ਨੂੰ ਵੱਡੇ ਆਰਥਿਕ ਝਟਕੇ ਵੀ ਲੱਗਣਗੇ। ਯੂਕਰੇਨ ਜੰਗ ਦੇ ਕਾਰਨ ਰੂਸ ਪਹਿਲਾਂ ਤੋਂ ਹੀ ਤੇਲ ਦਬਾਅ 'ਚ ਹੈ ਅਤੇ ਉਸ ਤੇ ਕਈ ਪਾਬੰਦੀਆਂ ਵੀ ਲੱਗ ਚੁੱਕੀਆਂ ਨੇ। ਲੈਟਿਨ ਅਮਰੀਕਾ ਦਾ ਸਮਾਜਵਾਦੀ ਬਲਾਕ ਜੀਓਪੋਲਿਟਿਕਸ ਅਤੇ ਕੌਮਾਂਤਰੀ ਮੰਚਾਂ ਤੇ ਰਵਾਇਤੀ ਤੌਰ ਤੇ ਰੂਸ ਅਤੇ ਚੀਨ ਦਾ ਸਹਿਯੋਗੀ ਰਿਹਾ। ਹੁਣ ਇਹ ਬਹੁਤ ਘਟ ਜਾਏਗਾ। ਚੀਨ ਨੇ ਪਿਛਲੇ ਸਾਲਾਂ 'ਚ Venezuela ਨੂੰ 105 ਅਰਬ ਡਾਲਰ ਦਾ ਕਰਜ਼ ਦਿੱਤਾ ਹੈ। ਚੀਨ Venezuela ਦੇ ਤੇਲ ਦਾ ਸਭ ਤੋਂ ਵੱਡਾ ਖਰੀਦਦਾਰ ਹੈ। ਹੁਣ ਨਵੇਂ ਹਾਲਾਤਾਂ 'ਚ ਦੇਖਣਾ ਇਹ ਹੋਏਗਾ ਕਿ ਚੀਨ ਤੇ ਤੇਲ ਦੀ ਸਪਲਾਈ ਦਾ ਕੀ ਅਸਰ ਪਏਗਾ, ਕਿਉਂਕਿ ਉਸਨੇ ਤਾਂ Venezuela ਨੂੰ ਕਰਜ਼ਾ ਇਸੇ ਲਈ ਦਿੱਤਾ ਸੀ ਤਾਂ ਕਿ ਤੇਲ ਚੀਨ ਕੋਲੇ ਪਹੁੰਚਦਾ ਰਹੇ। ਚੀਨ ਅਤੇ ਰੂਸ ਦੁਨੀਆ ਭਰ 'ਚ ਮਲਟੀਪੋਲਰ ਗਲੋਬਲ ਵਿਵਸਥਾ ਦੇ ਪੈਰੋਕਾਰ ਨੇ। ਪਰ ਹੁਣ ਡਾਲਰ ਦੀ ਮਜ਼ਬੂਤੀ ਅਤੇ ਅਮਰੀਕੀ ਹਮਲਾ ਬਦਲਦੀ ਸੰਸਾਰ ਵਿਵਸਥਾ 'ਚ ਮਲਟੀਪੋਲਰ ਵਰਲਡ ਦੀ ਗਤੀ ਨੂੰ ਘੱਟ ਕਰ ਸਕਦਾ ਹੈ। ਵਪਾਰ ਅਤੇ ਤਕਨੀਕ ਨੂੰ ਲੈ ਕੇ ਅਮਰੀਕਾ ਅਤੇ ਚੀਨ 'ਚ ਪਹਿਲਾਂ ਤੋਂ ਹੀ ਤਣਾਅ ਹੈ। ਤਾਇਵਾਨ ਨੂੰ ਹਥਿਆਰ ਵੇਚਣ ਅਤੇ ਜਾਪਾਨ ਵੱਲੋਂ ਹਮਲਾਵਰ ਬਿਆਨਬਾਜ਼ੀ ਨੇ ਇਸ ਤਣਾਅ ਨੂੰ ਹੋਰ ਵਧਾਇਆ ਤੇ ਹੁਣ Venezuela ਦੀ ਵਾਰਦਾਤ ਹੋ ਗਈ, ਜਿਸ ਦੇ ਨਾਲ ਹੋਰ ਗਰਮਾ ਗਰਮੀ ਵਧੀ ਹੈ। ਹੁਣ ਇੱਕ ਸਵਾਲ ਪੂਰੀ ਦੁਨੀਆ ਦੇ ਸਾਹਮਣੇ ਹੈ ਕਿ ਅਮਰੀਕੀ ਸਾਮਰਾਜਵਾਦ ਨੂੰ ਰੋਕਣਾ ਮੁਸ਼ਕਲ ਕਿਉਂ ਹੈ? ਜੇ ਇਸ ਦਾ ਨੇੜੇ ਦੇ ਭਵਿੱਖ 'ਚ ਜਵਾਬ ਲੱਭੀਏ ਤਾਂ ਇਹ ਹੈ ਕਿ ਯੂਰਪ ਹੁਣ ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕਿਆ ਹੈ। ਜਦੋਂ ਯੂਰਪ ਤਾਕਤਵਰ ਸੀ ਤਾਂ ਉਹਦੀ ਨੈਤਿਕਤਾ ਵੀ ਤਾਕਤਵਰ ਸੀ। ਯੂਰਪ ਨੇ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਅਮਰੀਕਾ ਦਾ ਵਿਰੋਧ ਕੀਤਾ, ਉਹਦੇ ਤੇ ਨੈਤਿਕ ਪ੍ਰੈਸ਼ਰ ਪਾਇਆ। ਖਾਸ ਤੌਰ ਤੇ ਜਦੋਂ ਇਰਾਕ ਤੇ ਹਮਲਾ ਹੋਇਆ ਸੀ ਤਾਂ ਯੂਰਪ ਦੇ ਕਈ ਮੁਲਕ ਬੋਲੇ ਸੀ, ਪਰ ਹੁਣ ਯੂਰਪ ਨਹੀਂ ਬੋਲਦਾ ਕਿਉਂਕਿ ਉਸ ਦੀ ਅਮਰੀਕਾ ਤੇ ਨਿਰਭਰਤਾ ਬਹੁਤ ਜ਼ਿਆਦਾ ਵੱਧ ਗਈ ਹੈ। ਉਹਨੂੰ ਲੱਗਦਾ ਹੈ ਕਿ ਨਾਟੋ ਵਾਲੇ ਮਾਮਲੇ 'ਚ ਵੀ ਕੁਝ ਅਜਿਹਾ ਨਾ ਹੋ ਜਾਵੇ ਕਿ ਯੂਰਪ ਹੋਰ ਕਮਜ਼ੋਰ ਹੋ ਜਾਵੇ। ਯੂਰਪ ਦੀ ਆਰਥਿਕ ਨਿਰਭਰਤਾ ਵੀ ਅਮਰੀਕਾ ਤੇ ਬਹੁਤ ਜ਼ਿਆਦਾ, ਇਸੇ ਕਰਕੇ ਯੂਰਪ ਦਾ ਬੋਲਣਾ ਹੁਣ ਬੰਦ ਹੋ ਗਿਆ ਜਾਂ ਉਹਦਾ ਨੈਤਿਕ ਬਲ ਜਾ ਚੁੱਕਿਆ। ਇਹੀ ਕਾਰਨ ਹੈ ਕਿ ਲਗਭਗ ਯੂਰਪ ਦੇ ਸਾਰੇ ਮੁਲਕ ਗਾਜ਼ਾ ਵਾਲੇ ਮਸਲੇ 'ਚ ਵੀ ਚੁੱਪ ਹੀ ਰਹੇ। ਦੂਜੇ ਪਾਸੇ ਇਹ ਵੀ ਗੱਲ ਹੈ ਕਿ ਦੁਨੀਆ ਹੁਣ ਪਹਿਲਾਂ ਵਰਗੀ ਨਹੀਂ ਰਹੀ, ਗਲੋਬਲ ਆਰਡਰ ਬਦਲ ਚੁੱਕਿਆ ਹੈ। ਹੁਣ ਦੁਨੀਆ ਤੇ ਸੱਤਾਧਾਰੀਆਂ ਤੇ ਵੱਡੇ ਕਾਰੋਬਾਰੀਆਂ ਦੇ ਹਿੱਤ ਸਾਂਝੇ ਹੋ ਚੁੱਕੇ ਨੇ। ਅਜਿਹੇ 'ਚ ਬਹੁਤ ਸਾਰੇ ਦੇਸ਼ ਇਕਜੁੱਟ ਹੋ ਕੇ ਜਵਾਬ ਦੇਣ ਦੀ ਹਾਲਤ 'ਚ ਨਹੀਂ ਹੈ। ਰੂਸ ਪਹਿਲਾਂ ਤੋਂ ਹੀ ਯੂਕਰੇਨ 'ਚ ਉਲਝਿਆ ਪਿਆ, ਚੀਨ ਆਰਥਿਕ ਤੇ ਤਕਨੀਕੀ ਤੌਰ ਤੇ ਅਮਰੀਕਾ ਦੇ ਸਾਹਮਣੇ ਖੜਾ ਹੈ, ਪਰ ਉਸ ਦੇ ਕੋਲ ਅਜਿਹੀ ਕੋਈ ਵਜ੍ਹਾ ਨਹੀਂ ਹੈ ਕਿ ਉਹ ਅਮਰੀਕਾ ਦੇ ਨਾਲ ਲੜਾਈ ਮੁੱਲ ਲਵੇ। ਇਹ ਉਸ ਦੇ ਆਪਣੇ ਹਿੱਤ 'ਚ ਵੀ ਨਹੀਂ ਹੈ, ਉਹ ਸਬਰ ਨਾਲ ਇੰਤਜ਼ਾਰ ਕਰ ਰਿਹਾ ਹੈ। ਅਮਰੀਕਾ ਦੀਆਂ ਲਗਾਤਾਰ ਜੰਗਾਂ ਨੇ ਅਮਰੀਕਾ ਅਤੇ ਨਾਟੋ ਦੇਸ਼ਾਂ ਦਾ ਭਲਾ ਵੀ ਨਹੀਂ ਕੀਤਾ। ਅਮਰੀਕਾ ਬਾਰੇ ਇਹ ਕਿਹਾ ਜਾਂਦਾ ਹੈ ਕਿ ਅਮਰੀਕਾ ਜੰਗ ਤੋਂ ਬਿਨਾਂ ਨਹੀਂ ਰਹਿ ਸਕਦਾ, ਉਹਦਾ ਸਰਵਾਈਵਲ ਹੀ ਜੰਗ ਹੈ, ਪਰ ਜੰਗਾਂ ਨੇ ਅਮਰੀਕਾ ਨੂੰ ਦਿੱਤਾ ਕੁਝ ਵੀ ਨਹੀਂ। ਅਮਰੀਕਾ ਦੇ ਆਗੂਆਂ ਨੇ ਜਾਂ ਉੱਥੋਂ ਦੀਆਂ ਵੱਡੀਆਂ ਹਥਿਆਰਬੰਦ ਕੰਪਨੀਆਂ ਨੇ ਜਾਂ ਬੈਂਕਰਾਂ ਨੇ, ਵਾਲ ਸਟਰੀਟ ਦੇ ਟ੍ਰੇਡਰਾਂ ਨੇ ਪੈਸਾ ਜ਼ਰੂਰ ਬਣਾ ਲਿਆ ਹੋਵੇਗਾ, ਪਰ ਉੱਥੋਂ ਦੀ ਇਕਨੋਮੀ ਨੂੰ ਬਹੁਤ ਵੱਡਾ ਘਾਟਾ ਪੈਂਦਾ ਰਿਹਾ ਹੈ। ਜ਼ਾਹਿਰ ਹੈ ਕਿ ਇਸੇ ਗੱਲ ਤੋਂ ਹੀ ਚੀਨ ਨੇ ਸਬਕ ਲਿਆ। ਚੀਨ ਆਪਣੇ ਆਪ ਨੂੰ ਆਰਥਿਕ ਤੌਰ ਤੇ ਲਗਾਤਾਰ ਤਾਕਤਵਰ ਕਰ ਰਿਹਾ ਹੈ, ਪਰ ਜੰਗਾਂ ਤੋਂ ਲਗਾਤਾਰ ਬਚ ਰਿਹਾ। ਉਹ ਕਿਸੇ ਜੰਗ 'ਚ ਨਹੀਂ ਜਾਣਾ ਚਾਹੁੰਦਾ। ਵੈਸੇ ਵੀ ਜਦੋਂ ਦੁਨੀਆ ਇੱਕ ਚੌਧਰੀ ਤੋਂ ਇੰਨੀ ਪਰੇਸ਼ਾਨ ਹੈ ਤਾਂ ਦੋ ਚਾਰ ਹੋਰ ਚੌਧਰੀ ਹੋ ਜਾਣਗੇ ਤਾਂ ਕਿੰਨੀ ਤਬਾਹੀ ਮਚੇਗੀ, ਇਹ ਤੁਸੀਂ ਸੋਚ ਨਹੀਂ ਸਕਦੇ। Venezuela ਦੀ ਘਟਨਾ ਤੋਂ ਗਲੋਬਲ ਸਾਊਥ ਦੇ ਦੇਸ਼ਾਂ ਨੇ ਵੀ ਵੱਡਾ ਸਬਕ ਲਿਆ ਹੋਏਗਾ। ਉਹਨਾਂ ਨੂੰ ਵੀ ਇੱਕ ਵਾਰ ਫਿਰ ਕਲੈਰਿਟੀ ਹੋਈ ਹੈ ਕਿ ਅਮਰੀਕਾ ਆਪਣੇ ਹਿੱਤਾਂ ਦੀ ਪੂਰਤੀ ਲਈ ਕਿਸੇ ਵੀ ਹੱਦ ਤੇ ਜਾ ਸਕਦਾ ਹੈ, ਉਸ ਦੀ ਕੋਈ ਨੈਤਿਕਤਾ ਨਹੀਂ ਹੈ।